ਚੰਦੋਆ ਵੀ ਨਹੀਂ ਚੱਲਿਆ ਆਪ ਜੀ ਦੇ ਦਰਬਾਰ ਵਿੱਚ ਝੁੱਲਣ ਵਾਲੇ ਛਤਰ ਵੀ ਨਹੀਂ ਚੱਲਨੇ ਗੱਜ ਕੇ ਆਖੋ ਸਤਿਗੁਰ ਆਪ ਜੀ ਨਹੀਂ ਚਲ ਚੌਰ ਛਾ ਐਡਾ ਵੱਡਾ ਦਰ ਹੈ ਐਡੇ ਵੱਡੇ ਨੇ ਗੁਰੂ ਰਾਮਦਾਸ ਲੱਖਾਂ ਨੂੰ ਉਹਨਾਂ ਦੇ ਦਰ ਤੋਂ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਚੁੱਕੀ ਲੱਖਾਂ ਨੂੰ ਹੋ ਰਹੀ ਹੈ ਤੇ ਰਹਿਦੀ ਦੁਨੀਆ ਤੱਕ ਲੱਖਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਰਹੇਗੀ ਘਟਾ ਰੋਟੀ ਪਤਸ਼ਾਹ ਘਟਾ ਸੋਟੀ ਪਤਸ਼ਾਹ ਪੁਰਤਨ ਸਿੱਖ ਇਹ ਭਾਈ ਬਿੰਦਰਪਾਲ ਸਿੰਘ ਜੀ ਨੇ ਵਜਨ ਸੁਣਾਇਆ ਪੁਰਤਨ ਸਿੱਖ ਦੂਰ ਦਰੇਡੇ ਤੋਂ ਜਿੱਥੋਂ ਜਿੱਥੋਂ ਵੀ ਜਦੋਂ ਦਰਬਾਰ ਸਾਹਿਬ ਆਉਂਦੇ ਗੁਰੂ ਰਾਮਦਾਸ ਦੇ ਦਰ ਤੇ ਅੰਦਰ ਐਂਟਰ ਕਰਦੇ ਸੀ ਇਹ ਭਾਈ ਪ੍ਰਿੰਦਰਪਾਲ ਸਿੰਘ ਨੇ ਬੱਚੋ ਸੁਣਾਇਆ ਹੈ ਕਹਿੰਦੇ ਜਦੋਂ ਮੱਥਾ ਟੇਕਦੇ ਸੀ ਇੱਕ ਹੁੰਦਾ ਗੱਲੀ ਪੱਕ ਲੱਗਦੀ ਉਹ ਇਸ ਢੰਗ ਨਾਲ ਟੇਕਦੇ ਸੀ ਪੂਰਾ ਮੱਥਾ ਜਿਹੜਾ ਨਾ ਉਹ ਜ਼ਮੀਨ ਤੇ ਪ੍ਰਕਰਮਾ ਤੇ ਲੱਗਦਾ ਸੀ ਇਸ ਭਾਵਨਾ ਨਾਲ ਮੱਥਾ ਟੇਕਦੇ ਸਨ ਕਿ ਮੇਰੇ ਮੱਥੇ ਨੇ ਗੁਰੂ ਰਾਮਦਾਸ ਦੇ ਚਰਨਾਂ ਨੂੰ ਛੁਇਆ ਕਿਸੇ ਪੱਥਰ ਨੂੰ ਨਹੀਂ ਛੁਇਆ ਹਾ ਸਿਆ ਘਾਲ ਸੰਤ ਭੂਰੀ ਵਾਲੇ ਬਾਬਾ ਜੈਮਲ ਸਿੰਘ ਜੀ ਮੇਰੇ ਖਿਆਲ ਨਾਲ ਤੁਹਾਡੇ ਜੋ ਕਈਆਂ ਨੇ ਉਹਨਾਂ ਦੇ ਦਰਸ਼ਨ ਕੀਤੇ ਹੋਣਗੇ ਮੈਂ ਵੀ ਛੋਟਾ ਹਾਂਗਾ 25 ਸਾਲ ਦੇ ਕਰੀਬ ਪਹਿਲੀ ਗਈ ਨਾ ਸ਼ਾਇਦ ਇਸ ਤੋਂ ਵੀ ਜ਼ਿਆਦਾ ਕਾਲਾ ਜੋਲਾ ਪਾਇਆ ਹੁੰਦਾ ਸੀ 40 ਸੇਵਾਦਾਰ ਨਾਲ ਦੋ ਹੱਥਾਂ 'ਚ ਝਾੜੂ ਆਕੋ ਸਤਨਹਾਂ ਦੋ ਹੱਥਾਂ ਝਾੜੂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਤਕਰੀਬਨ 7-8 ਘੰਟੇ ਰੋਜ਼ਾਨਾ ਸੰਤ ਬਾਬਾ ਜੈਮਲ ਸਿੰਘ ਪੂਰੀ ਵਾਲੇ ਨਾਲ ਸੇਵਕੀ ਚੱਲੀ ਸਾਰਾ ਦਿਨ ਸੇਵਾ ਕਰਨੀ ਗੱਜ ਕੇ ਆਖੋ ਸਤਿ ਸ੍ਰੀ ਅਕਾਲ ਇਹ ਮੈਂ ਉਦੋਂ ਦੀ ਗੱਲ ਕਰ ਰਿਹਾ ਹੁਣ ਤੁਸੀਂ ਸਰੋਵਰ ਤੇ ਇਸ਼ਨਾਨ ਕਰੋ ਜਦੋਂ ਬਾਹਰ ਆ ਕੇ ਕਸ਼ੈੜਾ ਨਝੋੜਦੇ ਹੋ ਕੱਪੜੇ ਨਝੋੜਦੇ ਹੋ ਏਕੀ ਜੀ ਨਾਲ ਹੀ ਪਾਣੀ ਉਹਦੇ ਚਲਾ ਜਾਂਦਾ ਹੁਣ ਉਹਦੇ ਨਾਲ ਹੀ ਨਹੀਂ ਸੀ ਆਉਂ ਸਾਈਡ ਤੇ ਪਾਣੀ ਇਕੱਠਾ ਹੋ ਜਾਂਦਾ ਉਹ ਮਹਾਪੁਰਸ਼ ਬਾਬਾ ਘੋਰੀ ਆਲਿਆਂ ਨੇ ਬੁੱਕਾਂ ਨਾਲ ਬਾਲਟੀਆਂ ਚ ਪਾ ਕੇ ਬਾਹਰ ਵਧਾਈ ਜਾਣਾ 7 8 ਘੰਟੇ ਦੋਵਾਂ ਹੱਥਾਂ 'ਚ ਝਾੜੂ ਪੀ ਚਾਲੀ ਸੇ ਇੱਕ ਅੱਖੀਂ ਸੀ ਹਮੇ ਮੈਂ ਵੀ ਦੇਖੇ ਗੱਲਾਂ ਪਿਆਰ ਦੀ ਕਿਸੇ ਨੇ ਪੁੱਛ ਲਿਆ ਜੀ ਇਹਨੇ ਘੰਟੇ ਦਰਵਾਰ ਸਾਹਿਬ ਗੁਰੂ ਰਾਮਦਾਸ ਦੇ ਦਰ ਦੀ ਸੇਵਾ ਇਹਨੇ ਘੰਟੇ ਉਹਨਾਂ ਨੇ ਭਜਨ ਕੀਤਾ ਚੰਗਾ ਲੱਗੇ ਉਹ ਕਹਿੰਦੇ ਭੋਲਿਆ ਮੈਂ ਆਪਣੇ ਵੱਡਿਆਂ ਤੋਂ ਸੁਣਿਆ ਗੁਰੂ ਰਾਮਦਾਸ ਦੇ ਦਰ ਦੀ ਸੇਵਾ ਇੰਨੀ ਵੱਡੀ ਹੈ ਗੁਰੂ ਰਾਮਦਾਸ ਦੇ ਅਸਥਾਨ ਹਰਮੰਦਰ ਸਾਹਿਬ ਦੀ ਸੇਵਾ ਗੁਰੂ ਰਾਮਦਾਸ ਮਹਾਰਾਜ ਦੇ ਸਰੀਰ ਦੀ ਸੇਵਾ ਹੈ ਇਹ ਉਹਨਾਂ ਦੇ ਸਰੀਰ ਦੀ ਸੀ ਸਤਰੀਆ ਭਾਲ ਭਾਈ ਵੀਰ ਸਿੰਘ ਜੀ ਨੇ ਦੇਤੋਂ ਤੱਕ ਲਿਖਿਆ ਵੀ ਤੜੇ ਨਾਲ ਪ੍ਰਕਰਮਾਂ ਦੀ ਹਾਜ਼ਰੀ ਉਹਨਾਂ ਦੀ ਭਾਵਨਾ ਸੀ ਮੇਰਾ ਦੜਾ ਕਿਸੇ ਪੱਥਰ ਨੂੰ ਨਹੀਂ ਛੂ ਰਿਹਾ ਮੇਰਾ ਮੱਥਾ ਕਿਸੇ ਪੱਥਰ ਨੂੰ ਨਹੀਂ ਛੂ ਰਿਹਾ ਗੁਰੂ ਰਾਮਦਾਸ ਜੀ ਦੇ ਚਰਨਾਂ ਨੂੰ ਸਾਰੇ ਭਾਗ ਭਾਵਨਾ ਨੂੰ ਲੱਗਦਾ ਪਰਤੀ ਬਾਬਾ ਨਾਨਕ ਜੀ ਕਹਿੰਦੇ ਕੋਈ ਪੱਥਰ ਤੇ ਰੱਬ ਨਹੀਂ ਸੀ ਆ ਗਿਆ ਧੰਨਾ ਜੀ ਪੱਥਰ ਤੋਂ ਪਹਿਲਾਂ ਭਗਤ ਧੰਨਾ ਜੀ ਦੀ ਭਾਵਨਾ 'ਚ ਰੱਬ ਆਇਆ ਆਖੋ ਸਤਿ ਸ੍ਰੀ ਅਕਾਲ ਭਾਵਨਾ 'ਚ ਆਇਆ ਤਾਂ ਪ੍ਰਾਪਤੀ ਭਾਵਨਾ ਤੇ ਖੜਾ ਸਤਿ ਭਾਈ ਗਿੰਦਰਪਾਲ ਸਿੰਘ ਜੀ ਨੇ ਬਚਨ ਸੁਣਾਇਆ ਪ੍ਰਾਤਨ ਸਿੱਖ ਇੰਜ ਮੱਥਾ ਟੇਕਦੇ ਸੀ ਪੂਰਾ ਮੱਥਾ ਪ੍ਰਕਰਮਾ ਨੂੰ ਲਵਣਾ ਇਹ ਗੁਰੂ ਰਾਮਦਾਸ ਦੇ ਚਰਨਾਂ ਨੂੰ ਮੇਰੇ ਮੱਥੇ 'ਤੇ ਛੁਇਆ ਆਕੋ ਸਤਨਾਮ ਵਾਹਿਗੁਰੂ ਉਹਨਾਂ ਨੇ ਬਚਨ ਸੁਣਾਇਆ ਕਹਿੰਦੇ ਪ੍ਰਾਤਨ ਸਿੱਖ ਜਦੋਂ ਦਰਬਾਰ ਸਾਹਿਬ ਆਉਣਾ ਇੰਜ ਮੱਥਾ ਟੇਕਣਾ ਤੇ ਮੱਥਾ ਟੇਕਣ ਤੋਂ ਬਾਅਦ ਆਹ ਤਿੰਨ ਲਾਈਨਾਂ ਬੋਲਣੀਆਂ ਬਸ ਉਹ ਇੱਕ ਦੋ ਮਿੰਟ ਬੋਲਿਓ ਜੀ 올듯 <목소리> 반구루 ਦੇ ਆਹ ਆਹ ਰੂਹ ਦੇ ਦਾ ਸੇਠਾ ਗੁਰ ਤੇਗ ਬਾਲਕ ਨਾਇਕ ਖਸਮਾ ਦਿਆਲ ਸਾਰੇ ਮੰਗੋ ਰੱਖੋ ਰੱਖਣ ਹਾਰ ਦਿਆਲ ਸਾਰੇ ਮੰਗੋ ਓ ਰਾਖੋ ਲਾਜ ਮੁਰਾ ਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚ ਹੋਵੇ ਮੁਕਤ ਨਾਨਕ ਸਤਗੁਰ ਪੇਟੀਏ ਪੂਰੀ ਹੋਵੇ ਜੁਗਤ ਹਸੰਦਿਆਂ ਖੇਲੰਦਿਆਂ ਪਹਿਨੰਦ में ही सुख मंडा है हम गरीब मस्कीन तेरे हर बट राख राख बटा ਕਾਲੇ ਕੰਧ ਹੋਏ ਰੱਖੋ ਦਾਸ ਗੁਰੂ ਰਾਮਦਾਸ ਜੀ ਵੱਡੇ ਭੰਡਾਰੇ ਕੋਠਾ ਜੀ ਮਾੜੀ ਕਿਸੇ ਦਾ ਮੋਤਾਜ ਨਾ ਬਣਾਇਆ ਅੱਜ ਅਮਰਤ ਵੇਲੇ ਦੀਆਂ ਰੂਹਾਂ ਸਾਡੇ ਵੱਡੇ ਭਾਗ ਉਹਨਾਂ ਨੂੰ ਜੀ ਆਇਆਂ ਉਹਨਾਂ ਦਾ ਸਤਿਕਾਰ ਅਸੀਂ ਆਪਣੇ ਪਾਪ ਤੋਂ ਲਈ ਸਤਿ ਸ੍ਰੀ ਅਕਾਲ ਉਹਨਾਂ ਨੂੰ ਪਤਾ ਹੈ ਸਾਡੇ ਵਰਗਿਆਂ ਵਿੱਚੋਂ ਯਤਨ ਕਰਨ ਦੇ ਵੀ ਜਦੋਂ ਅਮਰਤ ਦੇਲੇ ਨਾ ਜਾ ਗਿਆ ਜਲ ਸਮਝ ਲਓ ਨੀਂਦਰ ਦੇ ਮੋਹਾਜ ਹੋਏ ਨੇ ਦਰਦੀ ਬੁਧਾਤੀ ਮੈਨੂੰ ਮਹਾਪੁਰਸ਼ਾਂ ਇੱਕ ਵਚਨ ਕੀਤਾ ਜੀ ਕਹਿੰਦੇ ਲੋਣ ਨਾਲ ਖਾ ਲਈ ਰੁੱਖੀ ਖਾ ਲਈ ਸਾਦੀ ਖਾ ਲਈ ਜਦੋਂ ਮਰੇ ਕੋਈ ਇਹ ਨਾ ਕਵੇ ਤੇ ਕੋਲ ਇਨਾ ਪੈਸਾ ਲੈਣਾ ਕੋਵਿੰਦ ਸਿੰਘ ਜਾਣਗੇ ਸਿੰਘ ਸਾਹਿਬ ਜੀ ਵੀ ਆ ਰਹੇ ਨੇ ਯਾਨੀ ਭੁਲਵਿੰਦਰ ਸਿੰਘ Hasta o